ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਹਵਸ ਤੇ ਜਿਸਮ ਦੀ ਭੁੱਖੀ ਔਰਤ ਜਿਹਨੂੰ ਕਈ ਮਰਦਾਂ ਨੇ ਫੜਿਆ। ਫਿਰ ਨੌਜਵਾਨ ਇੱਕ ਦਿਨ ਆਪਣੇ ਵੱਡੇ ਸਾਹਿਬ ਨੂੰ ਲੈ ਕੇ ਆਇਆ ਤੇ ਉਸ ਕੁੜੀ ਨੂੰ ਉਹਨਾਂ ਦੇ ਹਵਾਲੇ ਕਰਦਾ ਹੋਇਆ ਕਹਿਣ ਲੱਗਾ ਕਿ ਅੱਜ ਇਹਨੂੰ ਖੁਸ਼ ਕਰ ਦਿਓ, ਸਾਡੇ ਖਾਸ ਮਹਿਮਾਨ ਆ। ਤੇ ਉਸ ਕੁੜੀ ਨੂੰ ਇੱਕ ਕਮਰੇ ਵਿੱਚ ਲਿਜਾ ਕੇ ਵਾਰੀ-ਵਾਰੀ 2 ਘੰਟੇ ਉਹਨਾਂ ਦੇ ਨਾਲ। ਮਨਰੀਤ ਤੇ ਜਸ਼ਨ ਦੇ ਵਿਆਹ ਨੂੰ 6 ਮਹੀਨੇ ਹੋ ਗਏ ਸੀ। ਜਸ਼ਨ ਪਤਲਾ ਜਿਹਾ ਨੌਜਵਾਨ ਸੀ ਜੋ ਦੇਖਣ ਨੂੰ ਨਾਰਮਲ ਜਿਹਾ ਲੱਗਦਾ ਸੀ, ਪਰ ਮਨਰੀਤ ਹੁਸਨ ਦੀ ਮਾਲਿਕਾ ਸੀ। ਉਹਨੂੰ ਤਾਂ ਰੱਬ ਨੇ ਛੱਪੜ ਪਾੜ ਕੇ ਹੁਸਨ ਦਿੱਤਾ ਸੀ। ਉਹਦੇ ਗੋਰੇ ਸਰੀਰ ਵਿੱਚੋਂ ਗੁਲਾਬਾਂ ਦੀ ਮਹਿਕ ਆਉਂਦੀ ਸੀ। ਉਹਦੀਆਂ ਅੱਖਾਂ ਨਸ਼ੀਲੀਆਂ ਸੀ। ਜੋ ਵੀ ਉਹਨੂੰ ਦੇਖ ਲੈਂਦਾ ਸੀ, ਫਿਰ ਉਹਦਾ ਹੀ ਹੋ ਕੇ ਰਹਿ ਜਾਂਦਾ ਸੀ। ਉਹਦੀ ਫਿਗਰ ਏਦਾਂ ਦੀ ਸੀ ਕਿ ਉਹਨੂੰ ਦੇਖ ਕੇ ਚੰਗੀਆਂ-ਚੰਗੀਆਂ ਮਾਡਲਾਂ ਵੀ ਉਹਦੇ ਤੋਂ ਸੜਦੀਆਂ ਸੀ। ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ ਹੁਸਨ ਦੀ ਮਹਾਰਾਣੀ ਮਨਰੀਤ, ਉਹਦਾ ਮੁਕੱਦਰ ਏਦਾਂ ਦਾ ਕਿ ਉਹਨੂੰ ਜਸ਼ਨ ਵਰਗਾ ਮਾਮੂਲੀ ਜਿਹਾ ਘਰ ਵਾਲਾ, ਨਾ ਸ਼ਕਲ ਸੂਰਤ, ਨਾ ਚੁਸਤ, ਨਾ ਸੋਹਣਾ ਸਰੀਰ, ਨਾ ਕੋਈ ਧਨ ਤੇ ਨਾ ਹੀ ਜ਼ਿਆਦਾ ਪੜ੍ਹਿਆ ਲਿਖਿਆ, ਬਸ ਇੱਕ ਸਕੂਲ ਵਿੱਚ ਬਾਬੂ ਸੀ। ਜਸ਼ਨ ਦੀ ਇਹ ਨੌਕਰੀ ਉਹਨੂੰ ਉਹਦੇ ਪਿਓ ਦੀ ਮੌਤ ਤੋਂ ਬਾਅਦ ਮਿਲੀ ਸੀ। ਇਹਦੇ ਵਿੱਚ ਉਹਦਾ ਕੋਈ ਯੋਗਦਾਨ ਨਹੀਂ ਸੀ। ਮਨਰੀਤ ਨੇ ਜਸ਼ਨ ਨੂੰ ਕਿੱਦਾਂ ਪਸੰਦ ਕਰ ਲਿਆ, ਇਹਦੇ ਪਿੱਛੇ ਵੀ ਇੱਕ ਸੱਚੀ ਕਹਾਣੀ ਆ। ਮਨਰੀਤ ਆਪਣੇ ਪਿੰਡ ਵਿੱਚ ਪੜ੍ਹਦੀ ਸੀ, 17 ਸਾਲ ਦੀ ਹੋ ਗਈ ਸੀ ਤੇ ਇੱਕ ਫੁੱਲ ਦੀ ਤਰ੍ਹਾਂ ਬਣ ਰਹੀ ਸੀ। ਉਹਦੇ ਹੁਸਨ ਦੀ ਮਹਿਕ ਸਾਰੇ ਪਿੰਡ ਵਿੱਚ ਫੈਲ ਗਈ ਸੀ। ਉਹਦਾ ਪਰਿਵਾਰ ਬੜਾ ਸਧਾਰਨ ਜਿਹਾ ਸੀ। ਰੱਬ ਦੀ ਲੀਲਾ ਵੀ ਅਪਰੰਪਾਰ ਸੀ। ਉਹ ਕਿਸੇ ਨੂੰ ਧਨ ਦੌਲਤ ਦਿੰਦਾ ਤੇ ਕਿਸੇ ਨੂੰ ਸੋਹਣਾ ਬਣਾ ਦਿੰਦਾ। ਕੁਝ ਲੋਕਾਂ ਨੂੰ ਉਹ ਦੋਨਾਂ ਚੀਜ਼ਾਂ ਨਾਲ ਸਜਾ ਦਿੰਦਾ ਸੀ। ਮਨਰੀਤ ਚਿੱਕੜ ਵਿੱਚ ਕਮਲ ਦੀ ਤਰ੍ਹਾਂ ਖਿਲ ਰਹੀ ਸੀ। ਉਹਦਾ ਰੂਪ ਏਦਾਂ ਚੜ੍ਹਦਾ ਸੀ ਕਿ ਪਿੰਡ ਵਿੱਚ ਰੌਲਾ ਪੈਣ ਲੱਗ ਗਿਆ। ਗੁੰਦਵੇਂ ਸਰੀਰ ਵਾਲੀ ਮਨਰੀਤ ਹਰ ਕਿਸੇ ਨੂੰ ਫਿੱਟ ਲੱਗਦੀ ਸੀ ਕਿ ਸਾਰਾ ਹੁਸਨ ਰੱਬ ਨੇ ਉਹਦੇ ਤੇ ਹੀ ਵਰਸਾ ਦਿੱਤਾ। ਉਹਨੂੰ ਦੇਖ ਕੇ ਰਾਹ ਆਉਂਦੇ ਜਾਂਦੇ ਲੋਕ ਵੀ ਹੌਂਕੇ ਭਰਨ ਲਈ ਮਜਬੂਰ ਹੁੰਦੇ ਸੀ। ਉਹਦੇ ਤੇ ਵੰਨ ਸੁਵੰਨੀਆਂ ਤਾਰੀਫ਼ਾਂ ਕਰਦੇ ਸੀ। ਮਨਰੀਤ ਏਦਾਂ ਦੇ ਕਮੈਂਟ ਸੁਣਨ ਦੀ ਆਦੀ ਹੋ ਗਈ ਸੀ। ਜਦੋਂ ਏਦਾਂ ਦੇ ਕਮੈਂਟ ਸੁਣਦੀ ਤਾਂ ਸ਼ਰਮਾ ਜਾਂਦੀ ਸੀ। ਉਹਦਾ ਦਿਲ ਧੱਕ-ਧੱਕ ਕਰਦਾ ਤੇ ਬੁੱਲ੍ਹਾਂ ਤੇ ਮੁਸਕਰਾਹਟ ਆ ਜਾਂਦੀ ਸੀ। ਉਹਦੀਆਂ ਅੱਖਾਂ ਵਿੱਚ ਅਨੋਖੀ ਮਦਹੋਸ਼ੀ ਜਿਹੀ ਆਉਂਦੀ ਸੀ। ਇਹਦੇ ਨਾਲ ਉਹਦੀ ਚਾਲ ਵੀ ਮੋਰਨੀ ਵਰਗੀ ਹੋ ਗਈ ਸੀ। ਲੋਕ ਆਪਣੇ ਹੱਥਾਂ ਵਿੱਚ ਦਿਲ ਲੈ ਕੇ ਉਹਦੇ ਅੱਗੇ ਪਿੱਛੇ ਫਿਰਦੇ ਸੀ। ਅੱਗੇ ਪਿੱਛੇ ਵੇਖ ਕੇ ਮਨਰੀਤ ਦਾ ਦਿਲ ਉਹਨਾਂ ਮੁੰਡਿਆਂ ਵੱਲ ਖਿੱਚਣ ਲੱਗ ਪਿਆ। ਉਹਨੂੰ ਭਰੇ ਸਰੀਰ ਵਾਲੇ ਸੋਹਣੇ ਜਵਾਨ ਗੱਭਰੂ ਮੁੰਡੇ ਪਸੰਦ ਆਉਂਦੇ ਸੀ। ਉਹਦੀਆਂ ਨਜ਼ਰਾਂ ਏਦਾਂ ਦੇ ਹੀ ਗੱਭਰੂਆਂ ਤੇ ਰੁਕਦੀਆਂ ਸੀ, ਬਾਕੀਆਂ ਨੂੰ ਤਾਂ ਉਹ ਦੇਖਦੀ ਤੱਕ ਨਹੀਂ ਸੀ। ਇੱਕ ਦਿਨ ਕੁਝ ਸਮਾਨ ਖਰੀਦਣ ਆਪਣੀ ਸਹੇਲੀ ਦੇ ਨਾਲ ਬਾਜ਼ਾਰ ਗਈ।
ਤੇ ਉਹਦੀ ਸਹੇਲੀ ਨੇ ਉਹਨੂੰ ਹੌਲੀ ਜਿਹੀ ਕਿਹਾ ਕਿ ਇੱਕ ਮੁੰਡਾ ਜਵਾਨ ਉਹਨਾਂ ਦੋਨਾਂ ਦੇ ਪਿੱਛੇ-ਪਿੱਛੇ ਆ ਰਿਹਾ। ਮਨਰੀਤ ਨੇ ਉਸ ਮੁੰਡੇ ਨੂੰ ਹੌਲੀ ਜਿਹੀ ਦੇਖਿਆ ਤੇ ਬੰਕਾ ਜਵਾਨ ਸੀ। ਮਨਰੀਤ ਵੀ ਉਹਦੇ ਡੀਲ ਡੌਲੇ ਵੇਖ ਕੇ ਉਹਦੇ ਤੇ ਮਰਨ ਲੱਗ ਪਈ। ਉਹਦੇ ਵੱਲ ਦੇਖ ਕੇ ਮੁਸਕਰਾਹਟ ਦਿੱਤੀ। ਬਸ ਜਵਾਨ ਗੱਭਰੂ ਨੂੰ ਤਾਂ ਇਸ਼ਾਰਾ ਮਿਲਣ ਦੀ ਦੇਰ ਸੀ ਤੇ ਖੁਸ਼ ਹੋ ਗਿਆ। ਉਹ ਮਨਰੀਤ ਦੇ ਇੱਕਦਮ ਕੋਲ ਆ ਗਿਆ ਤੇ ਹੌਲੀ ਜਿਹੀ ਕਹਿਣ ਲੱਗਾ, "I love you." Manreet ਨੇ ਅੱਖਾਂ ਦੇ ਰਾਹੀਂ ਉਹਦੇ ਪਿਆਰ ਨੂੰ ਸਵੀਕਾਰ ਕਰ ਲਿਆ। ਇਹਦੇ ਇਸ਼ਾਰਿਆਂ ਨੂੰ ਸਮਝ ਕੇ ਉਹ ਨੌਜਵਾਨ ਉਹਦੇ ਨਾਲ ਹਾਸੀਆਂ ਖੇਡੀਆਂ ਕਰਕੇ ਚਲਾ ਗਿਆ ਸੀ। ਉਹਦੇ ਪਿੱਛੇ-ਪਿੱਛੇ ਮਨਰੀਤ ਦੇ ਘਰ ਤੱਕ ਆ ਗਿਆ ਸੀ। ਇਸ ਗੱਲ ਤੇ ਮਨਰੀਤ ਬਹੁਤ ਖੁਸ਼ ਹੋਈ ਸੀ। ਉਸ ਨੌਜਵਾਨ ਨੇ ਉਹਦਾ ਘਰ ਦੇਖ ਲਿਆ ਸੀ। ਉਹ ਰੋਜ਼ ਹੀ ਉੱਥੇ ਆ ਸਕਦਾ ਸੀ। ਉਸ ਨੌਜਵਾਨ ਗੱਭਰੂ ਨੂੰ 11 ਵਜੇ ਦਾ ਇਸ਼ਾਰਾ ਕੀਤਾ ਤੇ ਫਿਰ ਵਾਪਸ ਚਲਾ ਗਿਆ। ਮਨਰੀਤ ਸੁਪਨਿਆਂ ਦੀਆਂ ਦੁਨੀਆ ਸਜਾਉਣ ਲੱਗ ਪਈ। ਆਪਣਾ ਕੰਮ ਫਟਾਫਟ ਕਰ ਲਿਆ ਤੇ ਆਪਣੇ ਕਮਰੇ ਦੀ ਖਿੜਕੀ ਖੋਲ੍ਹ ਕੇ ਸਾਹਮਣੇ ਬੈਠ ਕੇ ਪੜ੍ਹਨ ਦਾ ਨਾਟਕ ਕਰਨ ਲੱਗ ਪਈ। ਰਾਤ ਦੇ 11 ਵਜੇ ਮਨਰੀਤ ਨੇ ਖਿੜਕੀ ਦੇ ਬਾਹਰ ਦੇਖਿਆ ਤੇ ਉਹ ਜਵਾਨ ਗੱਭਰੂ ਉੱਥੇ ਖੜ੍ਹਾ ਸੀ। ਉਹਨੂੰ ਦੇਖ ਕੇ ਉਹ ਖਿੜਕੀ ਦੇ ਕੋਲ ਆ ਗਈ ਅਤੇ ਆਪਣੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ, ਜਿਹਦੇ ਨਾਲ ਕਿਸੇ ਨੂੰ ਵੀ ਦਿਖਣਾ ਨਹੀਂ ਸੀ। ਮਨਰੀਤ ਖਿੜਕੀ ਦੇ ਕੋਲ ਆਈ ਦੇਖ ਕੇ ਉਹ ਨੌਜਵਾਨ ਵੀ ਹੌਲੀ-ਹੌਲੀ ਖਿੜਕੀ ਦੇ ਕੋਲ ਆ ਗਿਆ। ਉਹ ਜਵਾਨ ਗੱਭਰੂ ਨੇ ਆਪਣਾ ਹੱਥ ਖਿੜਕੀ ਦੇ ਅੰਦਰ ਕੀਤਾ ਤੇ ਹੱਥਾਂ ਤੇ ਹੱਥ ਫੇਰਨ ਲੱਗ ਪਿਆ। ਮਨਰੀਤ ਨੂੰ ਉਹਦਾ ਸਪਰਸ਼ ਬਹੁਤ ਵਧੀਆ ਲੱਗ ਰਿਹਾ ਸੀ। ਉਹਦੇ ਦਿਲ ਦੀਆਂ ਧੜਕਣਾਂ ਵੱਧ ਗਈਆਂ ਸੀ। ਉਹਨੂੰ ਡਰ ਵੀ ਲੱਗਦਾ ਸੀ ਕਿ ਕੋਈ ਦੇਖ ਨਾ ਲਵੇ। ਉਹਨੇ ਆਪਣਾ ਹੱਥ ਛੁਡਾ ਲਿਆ ਤੇ ਹੌਲੀ ਜਿਹੀ ਕਿਹਾ, "ਕੋਈ ਆ ਨਾ ਜਾਵੇ, ਤੂੰ ਚਲਾ ਜਾ। ਰਾਤ ਦੇ 1 ਵਜੇ ਮੈਂ ਦਰਵਾਜ਼ਾ ਖੋਲ੍ਹੂੰਗੀ ਤੇ ਤੂੰ ਅੰਦਰ ਆ ਜਾਈਂ।" ਉਸ ਨੌਜਵਾਨ ਨੇ ਉਹਦਾ ਹੱਥ ਘੁੱਟ ਕੇ ਹਾਂ ਵਿੱਚ ਜਵਾਬ ਦਿੱਤਾ ਤੇ ਉਹ 1 ਵਜੇ ਆ ਜਾਊਗਾ ਤੇ ਫਿਰ ਉੱਥੋਂ ਚਲਾ ਗਿਆ। ਰਾਤ ਦੇ 1 ਵਜੇ ਜਦੋਂ ਸਾਰੇ ਆਪਣੇ ਕਮਰਿਆਂ ਵਿੱਚ ਸੁੱਤੇ ਪਏ ਸੀ ਤਾਂ ਮਨਰੀਤ ਨੇ ਹੌਲੀ ਜਿਹੀ ਦਰਵਾਜ਼ਾ ਖੋਲ੍ਹਿਆ। ਉਹ ਜਵਾਨ ਮੁੰਡਾ ਉਹਦਾ ਇੰਤਜ਼ਾਰ ਕਰ ਰਿਹਾ ਸੀ। ਦਰਵਾਜ਼ਾ ਖੋਲ੍ਹਦੇ ਹੀ ਗੱਭਰੂ ਜਵਾਨ ਅੰਦਰ ਆ ਗਿਆ। ਮਨਰੀਤ ਨੇ ਪਹਿਲਾਂ ਹੀ ਸਾਰੀ ਤਿਆਰੀ ਕਰ ਲਈ ਸੀ ਕਿ ਉਹਨੂੰ ਕੀ ਤੇ ਕਿੱਦਾਂ ਕਰਨਾ। ਉਹ ਉਹਨੂੰ ਲੈ ਕੇ ਕੋਠੇ ਤੇ ਚਲੀ ਗਈ। ਗੱਭਰੂ ਨੇ ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਉਹ ਵੀ ਉਹਨੂੰ ਪਿਆਰ ਕਰਨ ਲੱਗ ਪਈ। ਦੋਨੇ ਦੀਵਾਨਿਆਂ ਦੀ ਤਰ੍ਹਾਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਮਨਰੀਤ ਇੱਕ ਪਲ ਦੇ ਲਈ ਇਹ ਭੁੱਲ ਗਈ ਸੀ ਕਿ ਉਹ ਆਪਣੇ ਹੀ ਘਰ ਵਿੱਚ ਆ। ਉਹਦੀਆਂ ਅੱਖਾਂ ਤਾਂ ਬਸ ਆਨੰਦ ਮਾਣ ਰਹੀਆਂ ਸੀ। ਜਿੱਦਾਂ ਹੀ ਮਨਰੀਤ ਨੇ ਅੱਖਾਂ ਖੋਲ੍ਹੀਆਂ ਤਾਂ ਉਹਦੇ ਮੂੰਹੋਂ ਚੀਕ ਨਿਕਲ ਗਈ, ਕਿਉਂਕਿ ਉਹਦੀ ਮਾਂ ਉਹਦੇ ਸਾਹਮਣੇ ਖੜ੍ਹੀ। ਇਸ਼ਕ ਦੇ ਬਾਜ਼ਾਰ ਵਿੱਚ ਪਹਿਲੇ ਦਿਨ ਹੀ ਉਹਦੀ ਚੋਰੀ ਫੜੀ ਗਈ ਸੀ। ਉਹ ਫਟਾਫਟ ਉਸ ਮੁੰਡੇ ਤੋਂ ਪਿੱਛੇ ਹੋ ਗਈ। ਉਹਦੀ ਮਾਂ ਨੇ ਝਿੜਕ ਕੇ ਉਸ ਮੁੰਡੇ ਨੂੰ ਭਜਾ ਦਿੱਤਾ ਤੇ ਮਨਰੀਤ ਦੇ ਮੂੰਹ ਤੇ ਜ਼ੋਰ ਨਾਲ ਥੱਪੜ ਮਾਰਿਆ। ਮਨਰੀਤ ਨੂੰ ਬੋਲਦੀ ਹੋਈ ਹੇਠਾਂ ਲੈ ਗਈ। ਇਸ ਘਟਨਾ ਦੇ ਬਾਰੇ ਘਰ ਵਿੱਚ ਰੌਲਾ ਪੈ ਗਿਆ। ਮਨਰੀਤ ਦੇ ਪਿਓ ਨੇ ਤੇ ਭਰਾ ਨੇ ਮਨਰੀਤ ਦੀ ਵਾਹਵਾ ਕੁੱਟਮਾਰ ਕੀਤੀ।
ਤੇ ਉਹਦਾ ਘਰੋਂ ਬਾਹਰ ਜਾਣਾ ਬੰਦ ਕਰ ਦਿੱਤਾ ਸੀ। ਉਹ ਆਪਣੇ ਹੀ ਕਮਰੇ ਵਿੱਚ ਬੰਦ ਹੋ ਗਈ ਸੀ। ਉਹਦੇ ਕਮਰੇ ਦੀ ਖਿੜਕੀ ਨੂੰ ਇੱਟਾਂ ਨਾਲ ਬੰਦ ਕਰਵਾ ਦਿੱਤਾ। ਉਹਦੇ ਸਾਰੇ ਸੁਪਨੇ ਖਿੜਨ ਤੋਂ ਪਹਿਲਾਂ ਹੀ ਮੁਰਝਾ ਗਏ ਸੀ। ਉਸ ਗੱਭਰੂ ਨੂੰ ਮਿਲਣ ਦਾ ਕੋਈ ਵੀ ਅਵਸਰ ਨਹੀਂ ਦਿੱਤਾ ਗਿਆ। ਇਹ ਗੱਲ ਆਂਢ-ਗੁਆਂਢ ਤੇ ਰਿਸ਼ਤੇਦਾਰਾਂ ਵਿੱਚ ਨਾ ਫੈਲੇ, ਇਹਦੇ ਲਈ ਉਹਦਾ ਵਿਆਹ ਕਰਨ ਦੀ ਸਲਾਹ ਬਣਾ ਲਈ। ਮਨਰੀਤ ਦੇ ਘਰਦਿਆਂ ਨੇ ਉਹਦਾ ਜਲਦੀ-ਜਲਦੀ ਵਿਆਹ ਕਰ ਦਿੱਤਾ, ਜਿਹਦੇ ਨਾਲ ਉਹਦੇ ਖਾਨਦਾਨ ਤੇ ਕੋਈ ਕਲੰਕ ਨਾ ਲੱਗ ਸਕੇ। ਉਹਨਾਂ ਦਿਨਾਂ ਵਿੱਚ ਜਸ਼ਨ ਦਾ ਰਿਸ਼ਤਾ ਆਇਆ ਸੀ। ਉਹ ਸਰਕਾਰੀ ਬਾਬੂ ਸੀ, ਪਰਮਾਨੈਂਟ ਨੌਕਰੀ ਸੀ ਤੇ ਹੋਰ ਕੀ ਚਾਹੀਦਾ ਸੀ? ਜਸ਼ਨ ਨੇ ਮਨਰੀਤ ਨੂੰ ਦੇਖਦੇ ਹੀ ਹਾਂ ਕਰ ਦਿੱਤੀ ਸੀ। ਉਹਦੇ ਨਾਲ ਜਸ਼ਨ ਦਾ ਵਿਆਹ ਹੋ ਰਿਹਾ ਸੀ। ਲਾਗੇ ਹੀ ਮਨਰੀਤ ਦਾ ਜਸ਼ਨ ਨਾਲ ਵਿਆਹ ਹੋ ਗਿਆ। ਮਨਰੀਤ ਦੇ ਸੁਪਨੇ ਬਹੁਤ ਉੱਚੇ ਸੀ, ਪਰ ਘਰਦਿਆਂ ਦੇ ਅੱਗੇ ਉਹਦੀ ਇੱਕ ਨਾ ਚੱਲੀ। ਉਹਨੇ ਮਨ ਮਾਰ ਕੇ ਵਿਆਹ ਕਰਵਾ ਲਿਆ। ਜਸ਼ਨ ਨੂੰ ਤਾਂ ਜਿੱਦਾਂ ਮੂੰਹ ਮੰਗਿਆ ਖਜ਼ਾਨਾ ਮਿਲ ਗਿਆ ਸੀ। ਮਨਰੀਤ ਵਰਗੀ ਅਨਮੋਲ ਮੋਤੀਆਂ ਨੂੰ ਪਾ ਕੇ ਉਹ ਧੰਨ ਹੋ ਗਿਆ ਸੀ। ਮਨਰੀਤ ਦੇ ਹੁਸਨ ਤੇ ਉਹਦੇ ਮਚਲਦੇ ਜੋਬਨ ਨੇ ਉਹਦੇ ਤੇ ਜਾਦੂ ਜਿਹਾ ਕਰ ਦਿੱਤਾ ਸੀ। ਉਹ ਉਹਦੇ ਹੁਕਮ ਦਾ ਗੁਲਾਮ ਹੋ ਗਿਆ ਸੀ। ਉਹਨੇ ਮਨਰੀਤ ਦੀ ਖੁਸ਼ੀ ਨੂੰ ਹੀ ਆਪਣੀ ਖੁਸ਼ੀ ਬਣਾ ਲਿਆ ਸੀ। ਮਨਰੀਤ ਦੇ ਸੁਪਨੇ ਪੂਰੇ ਕਰਨਾ ਹੀ ਉਹਦੀ ਜ਼ਿੰਦਗੀ ਦਾ ਕੰਮ ਸੀ। ਪਰ ਮਨਰੀਤ ਨੇ ਜਸ਼ਨ ਨੂੰ ਕਦੀ ਪਿਆਰ ਨਹੀਂ ਕੀਤਾ। ਉਹਦੀਆਂ ਅੱਖਾਂ ਵਿੱਚ ਬਸ ਉਹੀ ਗੱਭਰੂ ਜਵਾਨ ਵਸਿਆ ਹੋਇਆ ਸੀ। ਮਨਰੀਤ ਨੇ ਜਸ਼ਨ ਨੂੰ ਕਦੇ ਵੀ ਆਪਣਾ ਘਰ ਵਾਲਾ ਨਹੀਂ ਮੰਨਿਆ ਤੇ ਜਸ਼ਨ ਉਹਨੂੰ ਆਪਣੀ ਜ਼ਿੰਦਗੀ ਸਮਝ ਬੈਠਾ ਸੀ। ਮਨਰੀਤ ਹਮੇਸ਼ਾ ਉਹਨੂੰ ਆਪਣੇ ਤੋਂ ਦੂਰ ਕਰਦੀ, ਪਰ ਜਸ਼ਨ ਤਾਂ ਉਹਦੇ ਪਿਆਰ ਦਾ ਦੀਵਾਨਾ ਹੋ ਗਿਆ ਸੀ। ਉਹਨੂੰ ਮਨਰੀਤ ਦਾ ਦੂਰ ਰਹਿਣਾ ਵੀ ਚੰਗਾ ਲੱਗਦਾ ਸੀ। ਕਦੀ-ਕਦੀ ਤਾਂ ਮਨਰੀਤ ਜਾਣ-ਬੁੱਝ ਕੇ ਹੀ ਉਹਦੀ ਦਾਲ ਸਬਜ਼ੀ ਵਿੱਚ ਜ਼ਿਆਦਾ ਲੂਣ ਪਾ ਦਿੰਦੀ, ਜਿਹਦੇ ਨਾਲ ਉਹ ਚੰਗੀ ਤਰ੍ਹਾਂ ਖਾ ਪੀ ਵੀ ਨਹੀਂ ਸੀ ਸਕਦਾ ਤੇ ਉਹਨੂੰ ਜਸ਼ਨ ਨੂੰ ਰਵਾਉਣ ਵਿੱਚ ਬਹੁਤ ਮਜ਼ਾ ਆਉਂਦਾ ਸੀ। ਜਸ਼ਨ ਦੇ ਨਾਲ ਰਹਿਣਾ ਮਨਰੀਤ ਨੂੰ ਅਪਮਾਨ ਜਿਹਾ ਲੱਗਦਾ ਸੀ ਤੇ ਉਹ ਇਸ ਹਾਲ ਵਿੱਚ ਜਸ਼ਨ ਨੂੰ ਹੀ ਆਪਣਾ ਜ਼ਿੰਮੇਦਾਰ ਸਮਝ ਬੈਠੀ ਸੀ। ਪਰ ਜਸ਼ਨ ਨੇ ਕਦੀ ਵੀ ਕੋਈ ਸ਼ਿਕਾਇਤ ਮਨਰੀਤ ਕੋਲ ਨਹੀਂ ਕੀਤੀ। ਸੱਚਾ ਆਸ਼ਿਕ ਕਦੀ ਵੀ ਆਪਣੀ ਮਸ਼ੂਕ ਦੇ ਅਵਗੁਣ ਨਹੀਂ ਦੇਖਦਾ, ਉਹਨੂੰ ਆਪਣੇ ਮਸ਼ੂਕ ਦੇ ਸਾਰੇ ਗੁਣ ਹੀ ਗੁਣ ਦਿਖਦੇ ਆ। ਇੱਕ ਵਾਰ ਜਸ਼ਨ ਦੇ ਪਿੰਡ ਵਿੱਚ ਇੱਕ ਮੇਲਾ ਲੱਗਿਆ ਹੋਇਆ ਸੀ। ਪਿੰਡ ਦੀਆਂ ਨੌਹਾਂ ਧੀਆਂ ਸੱਜ ਧੱਜ ਕੇ ਮੇਲਾ ਦੇਖਣ ਚੱਲੀਆਂ ਸੀ। ਉਹਨਾਂ ਨੂੰ ਦੇਖ ਕੇ ਮਨਰੀਤ ਦਾ ਦਿਲ ਵੀ ਮੇਲਾ ਦੇਖਣ ਨੂੰ ਕਰਨ ਲੱਗਾ, ਪਰ ਮਨਰੀਤ ਨੂੰ ਘਰੋਂ ਬਾਹਰ ਨਿਕਲਣ ਦਾ ਮੌਕਾ ਘੱਟ ਹੀ ਮਿਲਦਾ ਸੀ। ਉਹ ਘਰੋਂ ਬਾਹਰ ਨਿਕਲਣ ਦੇ ਲਈ ਬੇਤਾਬ ਰਹਿੰਦੀ ਸੀ। ਉਹ ਆਪਣੇ ਹੁਸਨ ਦੀ ਚਾਂਦਨੀ ਮੇਲੇ ਵਿੱਚ ਖਿਲਾਰਨਾ ਚਾਹੁੰਦੀ ਸੀ। ਜਸ਼ਨ ਨੂੰ ਕਿਹਾ ਕਿ ਸ਼ਾਮ ਨੂੰ ਜਲਦੀ ਆ ਜਾਈਂ, ਅੱਜ ਮੇਲਾ ਦੇਖਣ ਚੱਲਾਂਗੇ। ਜਸ਼ਨ ਨੂੰ ਮਨਰੀਤ ਦੀ ਫਰਮਾਇਸ਼ ਪੂਰੀ ਕਰਨ ਵਿੱਚ ਮਜ਼ਾ ਆਉਂਦਾ ਸੀ, ਇਸ ਲਈ ਉਹ ਘਰ ਜਲਦੀ ਆ ਗਿਆ। ਉਦੋਂ ਤੱਕ ਮਨਰੀਤ ਮੇਲੇ ਵਿੱਚ ਜਾਣ ਲਈ ਤਿਆਰ ਬੈਠੀ ਸੀ। ਜਸ਼ਨ ਨੂੰ ਘਰ ਦੇਖ ਕੇ ਉਹ ਬਹੁਤ ਖੁਸ਼ ਹੋਈ। ਅੱਜ ਉਹ ਆਪਣੇ ਹੁਸਨ ਦੇ ਜਲਵੇ ਦਿਖਾਉਣ ਲਈ ਮੇਲੇ ਜਾਣ ਵਾਲੀ ਸੀ। ਉਹਨੇ ਆਪਣੀਆਂ ਕਾਤਲ ਨਜ਼ਰਾਂ ਦੇ ਨਾਲ ਜਸ਼ਨ ਨੂੰ ਦੇਖਿਆ ਤੇ ਜਸ਼ਨ ਤਾਂ ਉਹਦੀਆਂ ਨਜ਼ਰਾਂ ਨੂੰ ਦੇਖ ਕੇ ਹੀ ਧੰਨ ਹੋ ਗਿਆ ਸੀ। ਮਨਰੀਤ ਨੂੰ ਮਿਹਰਬਾਨ ਸਮਝ ਕੇ ਜਸ਼ਨ ਨੇ ਉਹਨੂੰ ਆਪਣੀਆਂ ਬਾਹਾਂ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹ ਮਛਲੀ ਦੀ ਤਰ੍ਹਾਂ ਫਿਸਲ ਕੇ ਬਾਹਾਂ ਵਿੱਚੋਂ ਦੀ ਨਿਕਲ ਗਈ ਤੇ ਹੱਸਦੇ ਹੋਏ ਕਹਿਣ ਲੱਗੀ, "ਪ੍ਰਧਾਨ ਜੀ, ਇੰਨੀ ਜਲਦੀ ਵੀ ਕੀ ਆ ਫੜਨ ਫੜਾਉਣ ਦੀ, ਖੇਡਣ ਦੇ ਲਈ ਤਾਂ ਸਾਰੀ ਰਾਤ ਪਈ ਆ।"
ਹਜੇ ਆਪਾਂ ਪਹਿਲਾਂ ਮੇਲਾ ਵੇਖਣ ਜਾਣਾ।" ਜਸ਼ਨ ਨੇ ਹੱਸ ਕੇ ਟਾਲ ਦਿੱਤਾ ਤੇ ਦੋਨੋਂ ਮੋਟਰਸਾਈਕਲ ਤੇ ਮੇਲੇ ਚਲੇ ਗਏ। ਮੇਲੇ ਵਿੱਚ ਖੂਬ ਮਸਤੀ ਕਰਨ ਲੱਗੇ। ਮਨਰੀਤ ਹੁਸਨ ਦੀ ਮਲਕਾ ਦੀ ਤਰ੍ਹਾਂ ਮਸਤੀ ਕਰਨ ਲੱਗੀ ਸੀ। ਮੇਲੇ ਵਿੱਚ ਮਨਰੀਤ ਦੇ ਹੁਸਨ ਦਾ ਜਲਵਾ ਕੁਝ ਏਦਾਂ ਦਾ ਸੀ ਕਿ ਉਹਦੇ ਪਿੱਛੇ-ਪਿੱਛੇ ਅਵਾਰਾ ਮੁੰਡਿਆਂ ਦੇ ਟੋਲੇ ਤੁਰਨ ਲੱਗ ਪਏ। ਉਹਦੇ ਤੇ ਕਮੈਂਟ ਕਰਨ ਲੱਗੇ ਸੀ, ਸੀਟੀਆਂ ਵਜਾਉਣ ਲੱਗੇ ਸੀ। ਮਨਰੀਤ ਨੇ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਫਿਰ ਇਹ ਨਜ਼ਾਰਾ ਦੇਖਿਆ ਸੀ। ਮਨ ਹੀ ਮਨ ਵਿੱਚ ਬਹੁਤ ਖੁਸ਼ ਹੁੰਦੀ ਸੀ ਤੇ ਇੱਧਰ ਏਦਾਂ ਦਾ ਮਾਹੌਲ ਦੇਖ ਕੇ ਜਸ਼ਨ ਨੂੰ ਗੁੱਸਾ ਆਉਣ ਲੱਗ ਪਿਆ। ਉਹ ਵਾਰ-ਵਾਰ ਮਨਰੀਤ ਨੂੰ ਘਰ ਜਾਣ ਲਈ ਕਹਿ ਰਿਹਾ ਸੀ, ਪਰ ਮਨਰੀਤ ਤਾਂ ਆਈ ਹੀ ਇਸ ਮਜ਼ੇ ਲਈ ਸੀ। ਅੱਜ ਇੱਕ ਵਾਰ ਫਿਰ ਉਹਦੀ ਇਹ ਰੀਝ ਪੂਰੀ ਹੋਈ ਸੀ। ਹੁਸਨ ਨੂੰ ਹੋਰ ਕੀ ਚਾਹੀਦਾ? ਪਰ ਮਜ਼ੇ ਤੇ ਬਸ ਕੇਵਲ ਪ੍ਰਸ਼ੰਸਾ, ਹੁਸਨ ਦੀ ਖੁਰਾਕ ਹੀ ਪ੍ਰਸ਼ੰਸਾ। ਇਹ ਖੁਰਾਕ ਮਨਰੀਤ ਨੂੰ ਮੇਲੇ ਵਿੱਚ ਬਹੁਤ ਮਿਲ ਰਹੀ ਸੀ। ਅਵਾਰਾ ਲੋਕਾਂ ਦੇ ਦੁਰਵਿਵਹਾਰ ਤੋਂ ਜਸ਼ਨ ਨੂੰ ਬਹੁਤ ਬੁਰਾ ਲੱਗ ਰਿਹਾ ਸੀ, ਪਰ ਮਨਰੀਤ ਨੂੰ ਉਹਦੇ ਵਿੱਚ ਮਜ਼ਾ ਆਉਂਦਾ ਸੀ। ਅਵਾਰਾ ਮੁੰਡਿਆਂ ਦਾ ਝੁੰਡ ਉਹਦੇ ਪਿੱਛੇ-ਪਿੱਛੇ ਫਿਰਦਾ ਸੀ, ਬਸ ਇਸੇ ਵਿੱਚ ਉਹਨੂੰ ਮਜ਼ਾ ਆ ਰਿਹਾ ਸੀ। ਮਨਰੀਤ ਆਪਣੇ ਪਿੱਛੇ ਭੀੜ ਨੂੰ ਲੈ ਕੇ ਮੇਲੇ ਵਿੱਚ ਤੁਰੀ ਜਾ ਰਹੀ ਸੀ। ਇੰਨੇ ਨੂੰ ਇੱਕ 30 ਕੁ ਸਾਲ ਦਾ ਗੋਰਾ ਚਿੱਟਾ ਬਾਂਕਾ ਨੌਜਵਾਨ ਬੰਦੂਕ ਲੈ ਕੇ ਉੱਥੇ ਆਇਆ। ਉਹਦੇ ਨਾਲ ਚਾਰ ਪੰਜ ਹੋਰ ਮੁੰਡੇ ਸੀ। ਉਹਨੂੰ ਦੇਖਦੇ ਹੀ ਅਵਾਰਾ ਮੁੰਡੇ ਭੱਜ ਗਏ ਸੀ। ਇੱਕਦਮ ਸ਼ਾਂਤੀ ਜਿਹੀ ਹੋ ਗਈ ਸੀ। ਆਪਣੇ ਪਿੱਛੇ ਦੀ ਭੀੜ ਨੂੰ ਨਾ ਦੇਖ ਕੇ ਮਨਰੀਤ ਹੈਰਾਨ ਹੋ ਗਈ। ਉਹਦੀ ਨਜ਼ਰ ਤਾਂ ਉਸ ਬੰਦੂਕ ਵਾਲੇ ਜਵਾਨ ਤੇ ਪਈ। ਗਜ਼ਬ ਦਾ ਆਕਰਸ਼ਣ ਸੀ ਉਹਦੇ ਚਿਹਰੇ ਤੇ, ਉਹਦੀਆਂ ਅੱਖਾਂ ਵਿੱਚ ਬਹੁਤ ਨਸ਼ਾ ਸੀ। ਉੱਚਾ ਲੰਬਾ ਚੌੜਾ ਗੱਭਰੂ, ਮਨਰੀਤ ਨੂੰ ਤਾਂ ਏਦਾਂ ਦੇ ਹੀ ਬੰਦੇ ਪਸੰਦ ਸੀ। ਉਹਦੀਆਂ ਨਜ਼ਰਾਂ ਨੌਜਵਾਨ ਨਾਲ ਟਕਰਾ ਗਈਆਂ। ਮਨਰੀਤ ਦੇ ਸਰੀਰ ਵਿੱਚ ਫੁਸਫੁਸਾਹਟ ਜਿਹੀ ਆਉਣ ਲੱਗ ਪਈ। ਛਿੰਦਾ ਬਾਈ ਜਸ਼ਨ ਨੇ ਜਿੱਦਾਂ ਹੀ ਨਾਮ ਸੁਣਿਆ ਤੇ ਉਹਦੇ ਹੱਥ ਪੈਰ ਕੰਬਣ ਲੱਗ ਪਏ। ਆਪਣੇ ਇਲਾਕੇ ਦਾ ਇਹ ਗੁੰਡਾ ਸੀ ਛਿੰਦਾ। ਛਿੰਦਾ ਬਾਈ ਲੁੱਟ ਤੇ ਡਕੈਤੀ, ਸੁਪਾਰੀ ਲੈ ਕੇ ਹੱਤਿਆ ਕਰਨਾ, ਬਲਾਤਕਾਰ ਕਰਨਾ, ਬਸ ਇਹੀ ਕੰਮ ਸੀ ਉਹਦਾ। ਜਸ਼ਨ ਨੇ ਕੰਬਦੇ ਹੱਥਾਂ ਨਾਲ ਮਨਰੀਤ ਨੂੰ ਫੜਿਆ, ਉਹਨੂੰ ਘਰ ਜਾਣ ਲਈ ਕਿਹਾ। ਮਨਰੀਤ ਅੱਗੇ ਹੋਈ, ਪਰ ਉਹਨੇ ਮਹਿਸੂਸ ਕੀਤਾ ਕਿ ਛਿੰਦੇ ਬਾਈ ਨੇ ਮਜ਼ਬੂਤ ਹੱਥ ਨਾਲ ਉਹਦੀ ਬਾਂਹ ਫੜੀ ਹੋਈ ਸੀ। ਉਹ ਮਜ਼ਬੂਤ ਪਕੜ ਮਨਰੀਤ ਨੂੰ ਚੰਗੀ ਲੱਗਦੀ ਸੀ। ਜਸ਼ਨ ਦੇ ਕੰਬਦੇ ਹੱਥ ਮਨਰੀਤ ਨੂੰ ਬਹੁਤ ਬੁਰੇ ਲੱਗ ਰਹੇ ਸੀ। ਉਹਨੇ ਛਿੰਦੇ ਨੂੰ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਿਆ। ਉਹਨੇ ਛਿੰਦੇ ਦੇ ਪੂਰੇ ਸਰੀਰ ਨੂੰ ਦੇਖਿਆ ਤੇ ਵਾਹ, ਕੀ ਨੌਜਵਾਨ ਤੇ ਵਿਅਕਤੀਤਵ! ਇਹ ਤਾਂ ਜਿੱਦਾਂ ਕੋਈ ਪ੍ਰਿਥਵੀ ਰਾਜ ਚੌਹਾਨ ਹੋਵੇ। ਮਨਰੀਤ ਨੂੰ ਛਿੰਦਾ ਪਸੰਦ ਆ ਗਿਆ ਸੀ। ਜਸ਼ਨ ਦੀ ਕਮਜ਼ੋਰ ਪਕੜ ਛੁੱਟ ਗਈ ਸੀ। ਜਸ਼ਨ ਨੇ ਛਿੰਦੇ ਨੂੰ ਕਿਹਾ ਕਿ ਇਹ ਕੀ ਬਦਤਮੀਜ਼ੀ ਆ? ਮਨਰੀਤ ਮੇਰੀ ਘਰਵਾਲੀ ਹੈ, ਛੱਡ ਦੇ ਇਹਨੂੰ। ਜਸ਼ਨ ਦੀ ਤਰਸ ਭਰੀ ਆਵਾਜ਼ ਸੁਣ ਕੇ ਛਿੰਦਾ ਹੱਸਦੇ ਹੋਏ ਕਹਿਣ ਲੱਗਾ, ਇਹ ਮੂੰਹ ਤੇ ਮਸਰਾਂ ਦੀ ਦਾਲ ਗੰਜੇ ਦੇ ਹੱਥ ਬਟੇਰ ਲੱਗ ਗਈ। ਇਹ ਸੁਣ, ਤੇਰੀ ਔਕਾਤ ਨਹੀਂ ਇੰਨੀ ਸੋਹਣੀ ਤੇ ਹੀਰੇ ਨੂੰ ਸੰਭਾਲਣ ਦੀ। ਤੂੰ ਇੱਕ ਭਿਖਾਰੀ ਆਂ ਤੇ ਇਹ ਹੁਸਨ ਦਾ ਖਜ਼ਾਨਾ ਤੇਰੇ ਕੋਲ ਇਹ ਕੋਹੇ ਨੂਰ ਸ਼ੋਭਾ ਨਹੀਂ ਦਿੰਦਾ। ਇਹ ਤਾਂ ਸਾਡੇ ਵਰਗੇ ਰਾਜਿਆਂ ਲਈ ਬਣਿਆ। ਚੱਲ ਇੱਥੋਂ। ਛਿੰਦੇ ਨੇ ਥੱਪੜ ਮਾਰਿਆ ਤੇ ਜਸ਼ਨ ਘੁੰਮ ਕੇ ਡਿੱਗ ਗਿਆ। ਛਿੰਦੇ ਨੇ ਮਨਰੀਤ ਨੂੰ ਦੇਖਿਆ ਤੇ ਮੁਸਕਰਾ ਕੇ ਕਿਹਾ, ਚੁੱਪ ਕਰਕੇ ਜਾਓਂਗੀ ਜਾਂ ਫਿਰ ਚੁੱਕ ਕੇ ਜਾਵਾਂ?
ਮਨਰੀਤ ਕੁਝ ਸਮਾਂ ਤਾਂ ਬੋਲੀ ਨਹੀਂ। ਉਹਨੇ ਇੰਨੀ ਕਲਪਨਾ ਨਹੀਂ ਕੀਤੀ ਸੀ ਕਿ ਸ਼ਿੰਦੇ ਦਾ ਵਿਅਕਤੀਤਵ ਉਹਨੂੰ ਆਕਰਸ਼ਿਤ ਕਰ ਰਿਹਾ ਸੀ। ਉਹਦੇ ਸਾਹਮਣੇ ਜਸ਼ਨ ਤਾਂ ਕੋਈ ਬੌਣਾ ਜਿਹਾ ਲੱਗ ਰਿਹਾ ਸੀ। ਮਨਰੀਤ ਨੇ ਜਸ਼ਨ ਵੱਲ ਦੇਖਿਆ ਤੇ ਬੜੇ ਮਾਣ ਨਾਲ ਸ਼ਿੰਦੇ ਵੱਲ ਦੇਖਿਆ। ਉਹ ਉਹਦੇ ਨਾਲ ਚਲੀ ਗਈ। ਇੰਨੇ ਨੂੰ ਇੱਕ BMW ਕਾਰ ਆ ਕੇ ਰੁਕੀ ਤੇ ਦੋਨੋਂ ਉਹਦੇ ਵਿੱਚ ਬੈਠ ਗਏ। ਇੱਕ ਮਹਿਲ ਵਰਗੇ ਘਰ ਵਿੱਚ ਸ਼ਿੰਦਾ ਉਹਨੂੰ ਲੈ ਗਿਆ ਸੀ ਤੇ ਇੱਕ ਕਮਰੇ ਵਿੱਚ ਪਏ ਬੈੱਡ ਤੇ ਉਹਨੂੰ ਬਿਠਾ ਦਿੱਤਾ। ਬਾਹਰ ਨੌਕਰ ਚਾਕਰ ਬਹੁਤ ਸੀ। ਉਹਨਾਂ ਨੂੰ ਕਹਿਣ ਲੱਗਾ, ਜਦੋਂ ਤੱਕ ਮੈਂ ਨਾ ਕਵਾਂ ਉਦੋਂ ਤੱਕ ਕੋਈ ਸਾਨੂੰ ਡਿਸਟਰਬ ਨਹੀਂ ਕਰੂਗਾ, ਸਮਝ ਗਏ ਸਾਰੇ? ਤੇ ਹਾਂ, ਇੱਕ ਗੱਲ ਹੋਰ, ਸ਼ਾਨਦਾਰ ਡਿਨਰ ਦੀ ਤਿਆਰੀ ਕਰੋ। ਸ਼ਿੰਦੇ ਨੇ ਦਰਵਾਜ਼ਾ ਬੰਦ ਕੀਤਾ ਤੇ ਬੈੱਡ ਤੇ ਆ ਕੇ ਬੈਠਣ ਲੱਗਾ ਤੇ ਕਹਿਣ ਲੱਗਾ, ਜੋ ਵੀ ਤੇਰਾ ਨਾਂ, ਪਰ ਤੂੰ ਇੰਨੀ ਸੋਹਣੀ ਆ ਕਿ ਮੈਂ ਸੋਹਣੀਆਂ ਤਾਂ ਬਹੁਤ ਦੇਖੀਆਂ, ਪਰ ਏਦਾਂ ਦਾ ਹੁਸਨ ਮੈਂ ਅੱਜ ਤੱਕ ਨਹੀਂ ਦੇਖਿਆ। ਇਸ ਲਈ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ ਜਾਣੇ ਮਨ। ਪਰ ਇੱਕ ਗੱਲ ਕਹਾਂ, ਰੱਬ ਨੇ ਤੈਨੂੰ ਵਿਹਲੇ ਬਹਿ ਕੇ ਬਣਾਇਆ, ਬਹੁਤ ਮਜ਼ਾ ਆਊਗਾ ਜਦੋਂ ਹੁਸਨ ਤੇ ਜਵਾਨੀ ਦੋਨਾਂ ਦੀ ਜੰਗ ਹੋਊਗੀ। ਇਹ ਕਹਿ ਕੇ ਉਹਨੇ ਮਨਰੀਤ ਨੂੰ ਆਪਣੇ ਨਾਲ ਲਾ ਲਿਆ ਤੇ ਮਨਰੀਤ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਸੀ। ਉਹਨੇ ਮੁਸਕਰਾ ਕੇ ਆਪਣੀਆਂ ਨਜ਼ਰਾਂ ਝੁਕਾ ਕੇ ਉਹਦਾ ਹੌਸਲਾ ਵਧਿਆ ਤੇ ਇੰਨੇ ਨੂੰ ਤਾਂ ਸ਼ਿੰਦਾ ਪਾਗਲ ਹੀ ਹੋ ਗਿਆ। ਉਹਨੇ ਬਾਹਾਂ ਵਿੱਚ ਲੈ ਲਿਆ ਤੇ ਇੱਕ ਤੂਫਾਨ ਜਿਹਾ ਆ ਗਿਆ ਸੀ। ਸਭ ਤਹਿਸ ਨਹਿਸ ਹੋ ਗਿਆ ਸੀ। ਮਨਰੀਤ ਨੂੰ ਏਦਾਂ ਮਹਿਸੂਸ ਹੋਇਆ ਜਿੱਦਾਂ ਉਹ ਕਿਸੇ ਦੂਸਰੀ ਦੁਨੀਆ ਵਿੱਚ ਆ ਕੇ ਉਹਦੇ ਵਰਗਾ ਬੰਦਾ ਉਹੀ ਚਾਹੁੰਦੀ ਸੀ ਤੇ ਉਹਨੂੰ ਸ਼ਿੰਦੇ ਦੇ ਰੂਪ ਵਿੱਚ ਉੱਦਾਂ ਦਾ ਹੀ ਨੌਜਵਾਨ ਮਿਲ ਗਿਆ ਸੀ। ਬਹੁਤ ਆਨੰਦ ਮਾਣ ਰਹੇ ਸੀ। ਸ਼ਿੰਦੇ ਨੇ ਉਹਦੀ ਜ਼ਰੂਰਤ ਦਾ ਸਾਰਾ ਸਮਾਨ ਉੱਥੇ ਹੀ ਮੰਗਵਾ ਦਿੱਤਾ ਸੀ, ਹਰ ਇੱਕ ਤਰ੍ਹਾਂ ਦਾ ਕੱਪੜਾ ਤੇ ਸ਼ਿੰਗਾਰ ਦਾ ਸਮਾਨ। ਨੌਕਰ ਚਾਕਰ ਆਲੇ ਦੁਆਲੇ ਘੁੰਮਦੇ ਫਿਰਦੇ ਸੀ। ਉਹਨੂੰ ਏਦਾਂ ਲੱਗਦਾ ਸੀ ਜਿੱਦਾਂ ਕਿਸੇ ਮਹਿਲ ਦੀ ਰਾਣੀ ਹੋਵੇ ਤੇ ਦੋਨੇ ਡਿਨਰ ਕਰਨ ਲਈ ਬੈਠ ਗਏ। ਮਨਰੀਤ ਨੇ ਕਦੀ ਏਦਾਂ ਡਿਨਰ ਕਰਨ ਦੀ ਕਲਪਨਾ ਵੀ ਨਹੀਂ ਕੀਤੀ ਸੀ। ਉਹ ਮਨ ਹੀ ਮਨ ਵਿੱਚ ਸੋਚਣ ਲੱਗੀ ਕਿ ਇਹ ਕੋਈ ਰਾਜਾ ਜਾਂ ਫਿਰ ਕੋਈ ਗੁੰਡਾ, ਸ਼ਾਇਦ ਅੱਜ ਕੱਲ੍ਹ ਗੁੰਡੇ ਵੀ ਰਾਜਿਆਂ ਵਰਗੇ ਹੀ ਹੁੰਦੇ ਆ। ਜੇ ਉਹਦਾ ਵਿਆਹ ਇਹਦੇ ਨਾਲ ਹੋ ਜਾਵੇ ਤਾਂ ਕਿੰਨਾ ਮਜ਼ਾ ਆਵੇ। ਪਰ ਹੁਣ ਕੀ ਵਿਗੜਿਆ ਸੀ, ਵਿਆਹ ਨਾ ਸਹੀ, ਕੀ ਫਰਕ ਪੈਂਦਾ, ਅੱਜ ਕੱਲ੍ਹ ਤਾਂ ਸੁਪਰੀਮ ਕੋਰਟ ਨੇ ਇਹ ਵੀ ਕਹਿ ਦਿੱਤਾ। ਇਹ ਸੋਚਦੀ ਰਹੀ ਤੇ 3-4 ਦਿਨ ਹਨੀਮੂਨ ਵਿੱਚ ਹੀ ਗੁਜ਼ਰ ਗਏ, ਪਤਾ ਹੀ ਨਹੀਂ ਲੱਗਿਆ। ਇੱਕ ਦਿਨ ਜਦੋਂ ਸ਼ਿੰਦਾ ਚਲਾ ਗਿਆ ਤੇ ਸ਼ਾਮ ਦਾ ਟਾਈਮ ਸੀ, ਉਹ ਥੱਲੇ ਘੁੰਮਣ ਲਈ ਆਈ ਤੇ ਬਹੁਤ ਸੋਹਣਾ ਬਗੀਚਾ ਸੀ। ਸਾਰੇ ਖਿੜੇ ਹੋਏ ਫੁੱਲਾਂ ਨੂੰ ਦੇਖ ਕੇ ਉਹ ਫੁੱਲਾਂ ਵਿੱਚ ਹੀ ਗੁਆਚ ਗਈ। ਫੁੱਲ ਦੇ ਵਿੱਚ ਜਿਵੇਂ ਇੱਕ ਨਵਾਂ ਫੁੱਲ ਆ ਗਿਆ ਹੋਵੇ। ਇੰਨੇ ਨੂੰ ਉੱਥੇ ਇੱਕ ਸੋਹਣੀ ਔਰਤ ਉਹਨੂੰ ਦੇਖ ਕੇ ਮੁਸਕਰਾ ਪਈ। ਉਹਨੂੰ ਦੇਖ ਕੇ ਮਨਰੀਤ ਨੇ ਵੀ ਸਮਾਈਲ ਕੀਤੀ। ਅੱਖਾਂ ਹੀ ਅੱਖਾਂ ਵਿੱਚ ਇੱਕ ਦੂਸਰੇ ਨੂੰ ਪਹਿਚਾਣ ਲਿਆ ਤੇ ਹੱਸ ਕੇ ਕਹਿਣ ਲੱਗੀ, ਨਵੀਂ ਆਈ ਆ ਇਸ ਥਾਂ ਤੇ? ਇਹ ਸੁਣ ਕੇ ਮਨਰੀਤ ਹੈਰਾਨ ਹੋਈ ਤੇ ਝਟਪਟ ਉਹਦੇ ਮੂੰਹ ਚੋਂ ਨਿਕਲ ਗਿਆ, ਹਾਂਜੀ, ਤੁਹਾਨੂੰ ਕਿੱਦਾਂ ਪਤਾ? ਮਨਰੀਤ ਨੂੰ ਉਹਨੇ ਕਿਹਾ, ਹੁਣ ਗੱਲਾਂ ਕਰਾਂਗੇ ਆਪਾਂ। ਜਦੋਂ ਕੋਈ ਵੀ ਪ੍ਰਸ਼ਨ ਹੁੰਦਾ ਤਾਂ ਮਨਰੀਤ ਨੇ ਉੱਤਰ ਮੁਸਕਰਾ ਕੇ ਦਿੱਤਾ।
ਤੇ ਸੋਹਣੀ ਔਰਤ ਕਹਿਣ ਲੱਗੀ, "ਇੱਥੇ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਕੁੜੀਆਂ ਤੇ ਔਰਤਾਂ, ਦੇਖਦੇ ਹਾਂ ਕਿ ਤੂੰ ਵੀ ਕਦੋਂ ਤੱਕ ਰੁਕਦੀ ਆਂ।" ਇਸ ਤੋਂ ਪਹਿਲਾਂ ਮਨਰੀਤ ਕੁਝ ਸਮਝਦੀ, ਔਰਤ ਚਲੀ ਗਈ। ਮਨਰੀਤ ਉਹਦੇ ਸ਼ਬਦਾਂ ਦੇ ਅਰਥ ਲੱਭਦੀ ਰਹਿ ਗਈ। ਦਿਨ ਏਦਾਂ ਹੀ ਲੰਘਦੇ ਗਏ। ਇੱਕ ਦਿਨ ਫਿਰ ਉਹੀ ਔਰਤ ਹੇਠਾਂ ਬਗੀਚੇ ਵਿੱਚ ਮਿਲ ਗਈ ਤੇ ਮਨਰੀਤ ਪੁੱਛ ਬੈਠੀ, "ਦੀਦੀ, ਤੁਸੀਂ ਕੌਣ ਹੋ?" ਉਹ ਮੁਸਕਰਾ ਕੇ ਕਹਿਣ ਲੱਗੀ, "ਕੀ ਕਰੇਂਗੀ ਮੇਰੇ ਕੋਲੋਂ ਪੁੱਛ ਕੇ? ਬਸ ਏਦਾਂ ਹੀ।" ਉਹ ਕਹਿਣ ਲੱਗੀ, "ਮੇਰਾ ਨਾਮ ਕੁਲਜੀਤ ਆ, ਮੈਂ ਸ਼ਿੰਦੇ ਦੀ ਘਰਵਾਲੀ ਆਂ।" ਇਹ ਗੱਲ ਸੁਣ ਕੇ ਤਾਂ ਮਨਰੀਤ ਦੇ ਹੋਸ਼ ਉੱਡ ਗਏ ਸੀ। ਸ਼ਿੰਦੇ ਦੀ ਘਰਵਾਲੀ ਵੀ ਹੈਗੀ ਆ? ਮਨਰੀਤ ਨੇ ਪੁੱਛਿਆ, "ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?" ਉਹ ਹੱਸ ਕੇ ਕਹਿਣ ਲੱਗੀ, "ਕੋਈ ਯਾਦ ਨਹੀਂ।" ਮਨਰੀਤ ਨੇ ਫਿਰ ਪੁੱਛਿਆ, "ਏਦਾਂ ਕਿਉਂ?" "ਬਸ ਏਦਾਂ ਹੀ, ਮੇਰਾ ਮੇਰੇ ਘਰ ਵਾਲੇ ਨਾਲ ਕੋਈ ਸਬੰਧ ਨਹੀਂ।" "ਕੀ ਜੀ?" "ਤੁਸੀਂ ਜੋ ਸੁਣਿਆ ਉਹੀ, ਅਸੀਂ ਪਿਛਲੇ 3 ਸਾਲਾਂ ਤੋਂ ਅਲੱਗ ਰਹਿੰਦੇ ਹਾਂ, ਪਰ ਇੱਕ ਘਰ ਵਿੱਚ ਹੀ। ਪਰ ਉਹਨੂੰ ਤਾਂ ਨਿੱਤ ਨਵੇਂ ਫੁੱਲਾਂ ਦੀ ਮਹਿਕ ਲੈਣ ਦਾ ਸ਼ੌਂਕ ਆ। ਇਹ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਇਆ ਤੇ ਮੈਂ ਉਹਦੇ ਤੋਂ ਅਲੱਗ ਹੋ ਗਈ।" ਉਹਦੀ ਆਵਾਜ਼ ਵਿੱਚ ਦਰਦ ਸੀ। ਮਨਰੀਤ ਨੂੰ ਇਹ ਪਹਿਲੀ ਵਾਰ ਅਪਰਾਧ ਦਾ ਬੋਝ ਜਿਹਾ ਹੋਇਆ। ਕੁਲਜੀਤ ਚਲੀ ਗਈ। ਮਨਰੀਤ ਸੋਚਦੀ ਰਹਿ ਗਈ। ਇੱਕ ਸ਼ਾਮ ਸ਼ਿੰਦਾ ਆਇਆ ਤੇ ਉਹਦੇ ਨਾਲ ਇੱਕ ਬੰਦਾ ਆਇਆ। ਸ਼ਿੰਦਾ ਉਹਦੇ ਬਾਰੇ ਦੱਸਦਾ ਹੋਇਆ ਮਨਰੀਤ ਨੂੰ ਕਹਿਣ ਲੱਗਾ ਕਿ ਇਹ ਮਿਸਟਰ ਪ੍ਰਦੀਪ ਮਹਿਤਾ, ਇੱਥੋਂ ਦੇ ਐਮਪੀ। ਮਨਰੀਤ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ। ਭਲਾ ਇੱਕ ਐਮਪੀ ਇੱਕ ਅਪਰਾਧੀ ਦੇ ਘਰ ਕਿਉਂ ਆਇਆ? ਇਹ ਕੁਝ ਸਮਝਦੀ ਇਸ ਤੋਂ ਪਹਿਲਾਂ ਸ਼ਿੰਦਾ ਕਹਿਣ ਲੱਗਿਆ, "ਮੈਨੂੰ ਅੱਜ ਕੋਈ ਜ਼ਰੂਰੀ ਕੰਮ ਆ, ਇਸ ਲਈ ਮੈਂ ਹੁਣੇ ਜਾਣਾ। ਤੂੰ ਐਮਪੀ ਸਾਹਿਬ ਨੂੰ ਚੰਗੀ ਤਰ੍ਹਾਂ ਖੁਸ਼ ਰੱਖੀਂ ਤੇ ਕਿਸੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਚਾਹੀਦਾ।" ਮਨਰੀਤ ਉਹਨਾਂ ਸ਼ਬਦਾਂ ਦਾ ਮਤਲਬ ਲੱਭਣ ਵਿੱਚ ਬਿਜ਼ੀ ਹੋ ਗਈ। ਇੰਨੇ ਨੂੰ ਐਮਪੀ ਸਾਹਿਬ ਬਾਥਰੂਮ ਵਿੱਚ ਚਲੇ ਗਏ। ਪਿੱਛੋਂ ਸ਼ਿੰਦਾ ਹੌਲੀ ਜਿਹੀ ਕਹਿਣ ਲੱਗਾ, "ਅੱਜ ਦੀ ਰਾਤ ਇਹ ਸਾਹਿਬ ਇੱਥੇ ਹੀ ਰੁਕਣਗੇ, ਤੇਰੇ ਨਾਲ ਹੀ। ਜਦੋਂ ਤੱਕ ਜਾਗਦੇ ਰਹੇ, ਤੂੰ ਵੀ ਤਰੋ-ਤਾਜ਼ਾ ਰਹੀਂ। ਮੇਰੇ ਖਾਸ ਮਹਿਮਾਨ ਆ, ਇਹਨਾਂ ਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਣਾ।" ਮਨਰੀਤ ਤਾਂ ਅਸਮਾਨ ਤੋਂ ਸਿੱਧੀ ਧਰਤੀ ਤੇ ਡਿੱਗ ਗਈ। ਉਹ ਆਪਣੇ ਆਪ ਨੂੰ ਸ਼ਿੰਦੇ ਦੀ ਘਰਵਾਲੀ ਸਮਝ ਬੈਠੀ ਸੀ, ਪਰ ਅੱਜ ਉਹਨੂੰ ਆਪਣੀ ਔਕਾਤ ਪਤਾ ਲੱਗ ਗਈ ਸੀ। ਪਰ ਉਹਦੇ ਕੋਲ ਹੈ ਵੀ ਕੀ ਸੀ? ਐਮਪੀ ਸਾਹਿਬ ਸਵੇਰੇ 4 ਵਜੇ ਤੱਕ ਉਹਦੇ ਕੋਲ ਰਹੇ ਤੇ ਫਿਰ ਚਲੇ ਗਏ। ਮਨਰੀਤ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਇਸੇ ਤਰ੍ਹਾਂ ਹੀ ਰੋਜ਼ ਦੂਸਰੇ ਲੋਕਾਂ ਨੂੰ ਮੈਂ ਪਰੋਸੀ ਜਾਊਂਗੀ। ਹਾਏ ਰੱਬਾ, ਮੈਂ ਇਹ ਕੀ ਕਰ ਲਿਆ? ਪਰ ਹੁਣ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਸੀ। ਇੱਕ ਦਿਨ ਫਿਰ ਕੁਲਜੀਤ ਉਹਨੂੰ ਮਿਲ ਗਈ। ਅੱਜ ਉਹਨੂੰ ਪਤਾ ਲੱਗ ਗਿਆ ਸੀ ਕਿ ਪਤਾ ਨਹੀਂ ਕਿੰਨੀਆਂ ਕੁੜੀਆਂ ਦੀ ਹੱਤਿਆ ਕਰਕੇ ਲਾਸ਼ ਨੂੰ ਟਿਕਾਣੇ ਲਾ ਦਿੱਤਾ ਸੀ। ਇੱਥੇ ਕਿੰਨੀਆਂ ਕੁੜੀਆਂ ਦੀ ਆਤਮ ਹੱਤਿਆ ਹੋਈ ਸੀ, ਪਰ ਅੱਜ ਤੱਕ ਕੋਈ ਵੀ ਕੁੜੀ ਜਿਉਂਦੀ ਨਹੀਂ ਗਈ ਸੀ। ਮਨਰੀਤ ਨੂੰ ਆਪਣਾ ਭਵਿੱਖ ਦਿਸ ਰਿਹਾ ਸੀ, ਪਰ ਉਹਨੂੰ ਜਸ਼ਨ ਦਾ ਪਿਆਰ ਯਾਦ ਆਉਣ ਲੱਗ ਪਿਆ। ਜਸ਼ਨ ਦਾ ਪਿਆਰ ਨਾਰਮਲ ਸੀ, ਸ਼ਿੰਦਾ ਤਾਂ ਇੱਕ ਹਵਸ ਦਾ ਪੁਜਾਰੀ ਸੀ। ਉਹ ਪਿਆਰ ਨੂੰ ਕੀ ਜਾਣਦਾ ਸੀ? ਦੋਨਾਂ ਦੀ ਤੁਲਨਾ ਨਹੀਂ ਸੀ। ਮਨਰੀਤ ਨੂੰ ਆਪਣੇ ਸਧਾਰਨ ਜਿਹਾ ਜਸ਼ਨ ਵੀ ਦੇਵਤਾ ਦੀ ਤਰ੍ਹਾਂ ਲੱਗਣ ਲੱਗ ਪਿਆ ਸੀ। ਉਹਨੇ ਵੀ ਤਾਂ ਆਪਣੀ ਹਵਸ ਦੀ ਅੱਗ ਨੂੰ ਇੱਕ ਦੇਵਤਾ ਦੇ ਪ੍ਰੇਮ ਨੂੰ ਠੁਕਰਾ ਦਿੱਤਾ ਸੀ।
ਉਹਨੂੰ ਆਪਣੀ ਮੌਤ ਦਿਖਾਈ ਦੇਣ ਲੱਗ ਪਈ, ਪਰ ਉਹ ਏਦਾਂ ਦੀ ਮੌਤ ਨਹੀਂ ਮਰਨਾ ਚਾਹੁੰਦੀ ਸੀ। ਇਸ ਲਈ ਉਹਨੇ ਬਚਣ ਲਈ ਇੱਕ ਢੰਗ ਸੋਚਿਆ। ਉਹਦੇ ਦਿਮਾਗ ਵਿੱਚ ਆਇਆ ਕਿ ਉਹ ਇੱਕ ਡਾਕਟਰ ਕੋਲ ਸਿਹਤ ਨਾ ਠੀਕ ਦਾ ਬਹਾਨਾ ਬਣਾ ਕੇ ਦਵਾਈ ਲੈਣ ਗਈ। ਛਿੰਦਾ ਵੀ ਨਾਲ ਹੀ ਗਿਆ। ਉਹਨੇ ਕੁਝ ਦਵਾਈਆਂ ਦੇ ਦਿੱਤੀਆਂ, ਜਿਹਦੇ ਵਿੱਚ ਨੀਂਦ ਦੀਆਂ ਗੋਲੀਆਂ ਵੀ ਲਿਖ ਦਿੱਤੀਆਂ ਸੀ। ਉਹ ਇੱਕ ਮਹੀਨੇ ਦੀਆਂ ਦਵਾਈਆਂ ਲੈ ਕੇ ਆ ਗਈ। 2-3 ਦਿਨ ਬਾਅਦ ਮੰਤਰੀ ਜੀ ਨੂੰ ਲੈ ਕੇ ਸਿੱਧਾ ਘਰ ਆਇਆ। ਮਨਰੀਤ ਸਮਝ ਗਈ ਸੀ ਕਿ ਅੱਜ ਦੀ ਰਾਤ ਉਹਨੇ ਮਨਪ੍ਰੀਤ ਦੇ ਨਾਲ ਗੁਜ਼ਾਰਨੀ ਹੈ। ਉਹਨੇ ਆਪਣੀ ਯੋਜਨਾ ਤੋਂ ਕੰਮ ਲੈਣਾ ਸ਼ੁਰੂ ਕਰ ਦਿੱਤਾ। ਉਹਨੇ ਹੌਲੀ ਜਿਹੀ ਆਪਣੀ ਪਰਸ ਵਿੱਚੋਂ ਨੀਂਦ ਦੀ ਗੋਲੀ ਕੱਢੀ ਤੇ ਉਸ ਸ਼ਰਾਬ ਦੀ ਗਲਾਸੀ ਵਿੱਚ ਪਾ ਦਿੱਤੀ। ਫਿਰ ਆਪਣੇ ਹੱਥਾਂ ਨਾਲ ਬੜੇ ਪਿਆਰ ਨਾਲ ਉਹਨਾਂ ਦੋਨਾਂ ਨੂੰ ਸ਼ਰਾਬ ਪਿਲਾਉਣ ਲੱਗੀ। ਹੌਲੀ-ਹੌਲੀ ਸ਼ਰਾਬ ਦੀ ਗੋਲੀ ਦਾ ਅਸਰ ਉਹਨਾਂ ਤੇ ਹੋਣ ਲੱਗ ਪਿਆ। ਦੋਵੇਂ ਉੱਥੇ ਹੀ ਢੇਰ ਹੋ ਗਏ। ਮਨਰੀਤ ਛਿੰਦੇ ਦੀ ਰਿਵਾਲਵਰ ਲਿਆਈ ਤੇ ਉਹਦੇ ਨਾਲ ਦੋਨਾਂ ਨੂੰ ਗੋਲੀਆਂ ਮਾਰ ਕੇ ਉੱਥੇ ਹੀ ਮਾਰ ਦਿੱਤਾ। ਉਹਨਾਂ ਦੇ ਬਚਣ ਦੀ ਕੋਈ ਵੀ ਸੰਭਾਵਨਾ ਨਹੀਂ ਸੀ। ਉਹ ਚੀਕਦੀ ਹੋਈ ਭੱਜ ਗਈ, "ਖੂਨ, ਖੂਨ!" ਉਹਨੇ ਇੱਕ ਐਂਬੂਲੈਂਸ ਬੁਲਾਈ। ਉਹਨਾਂ ਦੋਨਾਂ ਨੂੰ ਹਸਪਤਾਲ ਲੈ ਕੇ ਚਲੀ ਗਈ, ਪਰ ਦੋਨਾਂ ਦੀ ਮੌਤ ਹੋ ਗਈ ਸੀ। ਮਨਰੀਤ ਨੇ ਪੁਲਿਸ ਕੋਲ ਆਪਣਾ ਆਪ ਗੁਨਾਹ ਮੰਨ ਲਿਆ ਸੀ। ਪੁਲਿਸ ਨੇ ਉਹਨੂੰ ਪੁੱਛ-ਦੱਸ ਕਰਕੇ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ, ਜਿਹਨੇ ਉਹਨੂੰ ਜੇਲ੍ਹ ਭੇਜ ਦਿੱਤਾ। ਮਨਰੀਤ ਦੇ ਦਿਨ ਜੇਲ੍ਹ ਵਿੱਚ ਲੰਘਣ ਲੱਗ ਪਏ, ਪਰ ਉੱਥੇ ਰਹਿ ਕੇ ਵੀ ਉਹਨੂੰ ਜਸ਼ਨ ਦੀ ਯਾਦ ਬਹੁਤ ਆਉਂਦੀ ਸੀ। ਕੀ ਸ਼ਕਲ ਸੂਰਤ ਮਾਇਨੇ ਰੱਖਦੀ ਸੀ? ਕੀ ਸੋਹਣਾ ਸਰੀਰ ਮਾਇਨੇ ਰੱਖਦਾ ਸੀ? ਇਹ ਰੰਗ, ਰੂਪ, ਜੋਬਨ, ਜਦੋਂ ਤੱਕ ਪਿਆਰ ਦਾ ਸਾਗਰ ਹੱਥ ਨਾ ਲੱਗੇ, ਉਦੋਂ ਤੱਕ ਤਾਂ ਸ਼ਕਲਾਂ ਸੂਰਤਾਂ ਚੰਗੀਆਂ ਲੱਗਦੀਆਂ ਨੇ। ਸਭ ਤੋਂ ਵੱਡੀ ਚੀਜ਼ ਸੀ ਪਿਆਰ, ਤੇ ਪਿਆਰ ਹੀ ਨੇ ਸਰੀਰ ਦਾ ਕੀ ਮਹੱਤਵ? ਛਿੰਦੇ ਦੇ ਕੋਲ ਸਰੀਰ ਸੀ, ਪਰ ਪਿਆਰ ਨਹੀਂ ਸੀ। ਜਸ਼ਨ ਪਿਆਰ ਦਾ ਪੁਜਾਰੀ ਸੀ ਤੇ ਛਿੰਦਾ ਹਵਸ ਦਾ ਭੁੱਖਾ ਭੇੜੀਆ ਸੀ। ਦੋਨਾਂ ਵਿੱਚ ਕਿੰਨਾ ਅੰਤਰ ਸੀ। ਉਹ ਕਿੰਨੀ ਮੂਰਖ ਸੀ ਜੋ ਪਿਆਰ ਦੇ ਸਾਗਰ ਨੂੰ ਛੱਡ ਕੇ ਸ਼ੇਰ ਰੂਪੀ ਗੰਦੀ ਤਲਾਬ ਦੇ ਪਿੱਛੇ-ਪਿੱਛੇ ਦੌੜਦੀ ਰਹੀ। ਪਰ ਅੱਜ ਕੀ ਹੋ ਸਕਦਾ ਸੀ? ਜੇਲ੍ਹ ਵਿੱਚ ਦਿਨ ਗੁਜ਼ਰ ਰਹੇ ਸੀ ਤੇ ਇੱਕ ਦਿਨ ਗਾਰਡ ਨੇ ਕਿਹਾ, "ਕੋਈ ਮਿਲਣ ਆਇਆ ਤੁਹਾਨੂੰ," ਤੇ ਸੋਚਾਂ ਵਿੱਚ ਪੈ ਗਈ ਕਿ ਕੌਣ ਆਇਆ ਹੋਊਗਾ। ਇੰਨੇ ਨੂੰ ਜਸ਼ਨ ਸਾਹਮਣੇ ਆ ਗਿਆ। ਉਹਨੂੰ ਦੇਖ ਕੇ ਅੱਖਾਂ ਵਿੱਚ ਹੰਝੂ ਨਿਕਲ ਆਏ ਤੇ ਉਹਨੇ ਮੂੰਹ ਫੇਰ ਲਿਆ ਤੇ ਹੌਂਕਿਆਂ ਨਾਲ ਰੋਣ ਲੱਗੀ। ਜਸ਼ਨ ਨੇ ਉਹਦਾ ਹੱਥ ਵਿੱਚ ਹੱਥ ਲੈ ਕੇ ਕਿਹਾ, "ਇੱਕ ਵਾਰ ਮੇਰੇ ਵੱਲ ਦੇਖ ਮਨਰੀਤ, ਕੀ ਮੈਂ ਇੰਨਾ ਹੀ ਮਾੜਾ?" ਜਸ਼ਨ ਦੇ ਇਹਨਾਂ ਸ਼ਬਦਾਂ ਨੇ ਪਤਾ ਨਹੀਂ ਕੀ ਜਾਦੂ ਕੀਤਾ ਸੀ। ਮਨਰੀਤ ਹੋਰ ਉੱਚੀ-ਉੱਚੀ ਰੋਣ ਲੱਗ ਪਈ। ਕਹਿਣ ਲੱਗੀ, "ਤੁਸੀਂ ਤਾਂ ਦੇਵਤਾ ਸੀ, ਮੈਂ ਹੀ ਗਲਤ ਹਾਂ, ਮੈਂ ਹੀ ਪਾਪਣ ਹਾਂ, ਮੈਂ ਤੁਹਾਡੇ ਲਾਇਕ ਹੀ ਨਹੀਂ, ਮੈਨੂੰ ਮਾਫ਼ ਕਰ ਦਿਓ।" ਜਸ਼ਨ ਨੇ ਉਹਦੇ ਦੋਨੇ ਹੱਥ ਫੜੇ, ਮੱਥੇ ਤੇ ਅੱਖਾਂ ਤੇ ਲਾਏ ਤੇ ਚੁੰਮ ਲਿਆ। "ਮੈਂ ਤੈਨੂੰ ਬਹੁਤ ਪਿਆਰ ਕਰਦਾ ਮਨਰੀਤ, ਮੇਰਾ ਪਿਆਰ ਸੱਚਾ, ਜਿਹਨੂੰ ਕੋਈ ਮਾਰ ਨਹੀਂ ਸਕਦਾ। ਮੈਂ ਅੰਤ ਤੱਕ ਤੇਰਾ ਇੰਤਜ਼ਾਰ ਕਰਾਂਗਾ।" ਮਿਲਣ ਦਾ ਟਾਈਮ ਸਮਾਪਤ ਹੋ ਗਿਆ ਸੀ।
ਜਸ਼ਨ ਨੇ ਉਹਦੇ ਬਚਾਅ ਦੇ ਲਈ ਦਿਨ ਰਾਤ ਇੱਕ ਕਰ ਦਿੱਤਾ, ਇੱਕ ਤੋਂ ਵੱਧ ਇੱਕ ਵਕੀਲ ਕੀਤਾ, ਪੈਸਾ ਪਾਣੀ ਦੀ ਤਰ੍ਹਾਂ ਵਹਾਇਆ। ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ, 10 ਸਾਲ ਤੱਕ ਸੀਮਤ ਕਰ ਦਿੱਤੀ ਸੀ। ਪੂਰੀ ਸਜ਼ਾ ਹੋਣ ਤੇ ਜਦੋਂ ਉਹ ਜੇਲ੍ਹ ਤੋਂ ਬਾਹਰ ਆਈ ਤਾਂ ਜਸ਼ਨ ਖੜ੍ਹਾ ਹੋਇਆ ਉਹਦਾ ਇੰਤਜ਼ਾਰ ਕਰ ਰਿਹਾ ਸੀ। ਮਨਰੀਤ ਦੇ ਹੰਝੂਆਂ ਨਾਲ ਸਾਰਾ ਸਰੀਰ ਭਿੱਜ ਰਿਹਾ ਸੀ। ਨਾਰਮਲ ਦਿਲ ਵਿੱਚ ਰੱਬ ਵਸਦਾ। ਮਨਰੀਤ ਨੂੰ ਪਿਆਰ ਤੇ ਹਵਸ ਵਿੱਚ ਵੀ ਸਮਝ ਆ ਗਈ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੁਸੀਂ ਸਾਡੇ ਚੈਨਲ ਤੇ ਆਏ, ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।